ਦੋਸਤੋ, ਬੰਦਾ ਕੋਈ ਛੋਟੀ ਜਿਹੀ ਸ਼ਾਪ ਲੈ ਲਵੇ ਨਾ, ਕੋਈ ਵੱਡਾ ਕੰਮ ਤਾਂ ਛੱਡੋ, ਉਹ ਛੋਟੀ ਜਿਹੀ ਸ਼ਾਪ ਵੀ ਤੁਹਾਨੂੰ ਇੰਨਾ ਕੁ ਬਿਜ਼ੀ ਕਰ ਦਿੰਦੀ ਆ ਕਿ ਬੰਦਾ ਆਪਦੇ ਪਰਿਵਾਰ ਨੂੰ ਮਿਲਣ ਨੂੰ ਤਰਸ ਜਾਂਦਾ, ਤੇ ਬਾਕੀ ਹੋਰ ਲੱਲੇ ਭੱਬੇ ਤਾਂ ਛੱਡ ਹੀ ਦਿਓ। ਤੇ ਇੱਧਰ ਸਾਡੇ ਈਲਨ ਮਸਕ ਹੋਣੀ ਆ, ਇਹ ਪੱਟੂ ਅੱਧੀ ਦੁਨੀਆ ਦੀ ਦੌਲਤ ਲਈ ਫਿਰਦਾ, ਸਾਰੀ ਦੁਨੀਆ ਦਾ ਸਭ ਤੋਂ ਅਮੀਰ ਇਹ ਸ਼ਖਸ ਆ, ਪਰ ਇਹ ਐਕਸ ਤੇ ਪੋਸਟਾਂ ਇਦਾਂ ਪਾਉਂਦਾ ਕਿ ਜਿੱਦਾਂ ਇਹਦੇ ਕੋਲ ਹੋਰ ਕੋਈ ਕੰਮ ਹੀ ਨਹੀਂ। ਲਿਟਰਲੀ ਹਰ ਦੂਜੇ ਦਿਨ ਦੁਨੀਆ ਦੇ ਕਿਸੇ ਨਾ ਕਿਸੇ ਪ੍ਰਾਈਮ ਮਿਨਿਸਟਰ ਨਾਲ, ਪ੍ਰੈਜ਼ੀਡੈਂਟ ਨਾਲ ਪੰਗਾ ਪਾਈ ਰੱਖਦਾ। ਅਮੀਰ ਬੰਦਿਆਂ ਦੇ ਵੱਡੇ ਵੱਡੇ ਚੋਚਲੇ ਹੁੰਦੇ ਆ, ਜਿੱਦਾਂ ਸਾਡੇ ਵਰਗਾ ਫੇਸਬੁੱਕ ਤੇ ਜਾਂ ਟਵਿੱਟਰ ਤੇ ਅਕਾਊਂਟ ਬਣਾਉਂਦਾ ਨਾ ਕਿ ਮੈਂ ਆਪਣੇ ਦਿਲ ਦੀ ਗੱਲ ਇੱਥੇ ਰੱਖਿਆ ਕਰਨੀ ਆ, ਇਹਨੇ ਪੱਟੂ ਨੇ ਪੂਰੇ ਦਾ ਪੂਰਾ ਪਲੇਟਫਾਰਮ ਹੀ ਖਰੀਦ ਲਿਆ ਕਿ ਟਵਿੱਟਰ ਨੂੰ ਖਰੀਦ ਕੇ ਐਕਸ ਬਣਾਤਾ, ਤੇ ਹੁਣ ਉੱਥੇ ਜੋ ਮਨ ਚ ਆਉਂਦਾ ਉਹੀ ਲਿਖਦਾ। ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਇਹਨੇ 44 ਬਿਲੀਅਨ ਦਾ ਟਵਿੱਟਰ ਕਿਉਂ ਖਰੀਦਿਆ ਸੀ। ਉਦੋਂ ਸਾਰੀ ਦੁਨੀਆ ਕਹਿ ਰਹੀ ਸੀ ਵੀ ਇਹ ਕਿੱਦਾਂ ਦਾ ਤਗੜਾ ਬਿਜ਼ਨਸਮੈਨ ਆ ਜਿਹੜਾ ਇੱਦਾਂ ਘਾਟੇ ਦਾ ਸੌਦਾ ਕਰਨ ਡਿਆ, ਬਹੁਤ ਘੱਟ ਕੀਮਤ ਵਾਲੀ ਕੰਪਨੀ ਨੂੰ ਇੰਨੇ ਜ਼ਿਆਦਾ ਪੈਸੇ ਦੇ ਕੇ ਖਰੀਦ ਰਿਹਾ। ਪਰ ਹੁਣ ਸਾਰਿਆਂ ਨੂੰ ਸਮਝ ਆ ਰਹੀ ਆ ਕਿ ਐਕਚੁਅਲੀ ਇਹਨੇ ਐਕਸ ਕਿਉਂ ਖਰੀਦਿਆ, ਜਾਂ ਕਹਿ ਲਓ ਕਿ ਟਵਿੱਟਰ ਕਿਉਂ ਖਰੀਦਿਆ ਤੇ ਉਹਨੂੰ ਐਕਸ ਕਿਉਂ ਬਣਾਇਆ। ਪਰ ਇਹ ਜਿਹੜੀਆਂ ਗੱਲਾਂ ਉਸ ਪਲੇਟਫਾਰਮ ਤੇ ਕਰ ਰਿਹਾ, ਜਿੱਦਾਂ ਉਹ ਫ੍ਰੀ ਸਪੀਚ ਦੇ ਨਾਮ ਤੇ ਲੋਕਾਂ ਨੂੰ ਉੱਥੇ ਜਗ੍ਹਾ ਦੇ ਰਿਹਾ ਜਿਹੜੇ ਕਿ ਵੱਧ ਤੋਂ ਵੱਧ ਨਫ਼ਰਤੀ ਗੱਲਾਂ ਐਕਸ ਦੇ ਉੱਤੇ ਆ ਕੇ ਲਿਖ ਸਕਦੇ ਆ ਕਿਸੇ ਵੀ ਭਾਈਚਾਰੇ ਦੇ ਬਾਬਤ, ਕਿਸੇ ਵੀ ਧਰਮ ਦੇ ਖਿਲਾਫ, ਤੇ ਜਿਸ ਤਰੀਕੇ ਦੀਆਂ ਗੱਲਾਂ, ਜਿਸ ਤਰੀਕੇ ਦੀਆਂ ਕਨਸਪੈਰੇਸੀ ਇਹ ਐਕਸ ਦੇ ਉੱਤੇ ਲੈ ਕੇ ਆ ਰਿਹਾ, ਉਹਦਾ ਦੁਨੀਆ ਤੇ ਕੈਸਾ ਬੁਰਾ ਪ੍ਰਭਾਵ ਪੈ ਸਕਦਾ, ਇਹਨੂੰ ਲੈ ਕੇ ਹੁਣ ਤਕਰੀਬਨ ਦੁਨੀਆ ਦੇ ਸਾਰੇ ਲੀਡਰ ਡਰੇ ਹੋਏ ਨੇ, ਖਾਸ ਕਰਕੇ ਯੂਰਪੀਅਨ ਲੀਡਰ।
ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਹਾਂ dev INDER SINGH। ਦੋਸਤੋ, ਆਪਾਂ ਈਲਨ ਮਸਕ ਦੇ ਉੱਤੇ ਅੱਜ ਗੱਲ ਕਰਨੀ ਹੈ ਕਿ ਜਿਸ ਤਰੀਕੇ ਨਾਲ ਉਹ ਪੂਰੀ ਦੁਨੀਆ ਦੇ ਵਿੱਚ ਕੀ ਕੁਝ ਉਹ ਕਰ ਰਿਹਾ, ਉਹ ਆਪਣੇ ਇੱਕ ਉਹਦੇ ਟਵੀਟ ਦੇ ਨਾਲ ਜਾਂ ਕਿਉਂ ਕਰ ਰਿਹਾ ਤੇ ਕਿਵੇਂ ਕਰ ਰਿਹਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਦੋਸਤੋ, ਅਕਸਰ ਕਹਿ ਦਿੱਤਾ ਜਾਂਦਾ ਕਿ ਅਸੀਂ ਬਹੁਤ ਘੱਟ ਜਿਹੜਾ ਵਰਲਡ ਦੀਆਂ ਖਬਰਾਂ ਤੇ ਗੱਲ ਕਰਦੇ ਹਾਂ, ਪੰਜਾਬੀ ਮੀਡੀਆ ਦੇ ਵਿੱਚ ਬਹੁਤ ਘੱਟ ਗੱਲ ਹੁੰਦੀ ਆ। ਉਹਦਾ ਕਿਤੇ ਨਾ ਕਿਤੇ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਾਰਾ ਇਹ ਐਲਗੋਰਿਦਮ ਦੇ ਹਿਸਾਬ ਦੇ ਨਾਲ ਚੱਲਦਾ, ਕਿਉਂਕਿ ਜੇਕਰ ਅਸੀਂ ਸਪੋਜ਼ ਕਰੋ ਮੈਂ ਈਲਨ ਮਸਕ ਦਾ ਨਾਮ ਲਿਖ ਕੇ ਕੋਈ ਨਿਊਜ਼ ਸਾਂਝੀ ਕਰਦਾ ਤਾਂ ਉਹ ਇੰਗਲਿਸ਼ ਹਿਸਾਬ ਨਾਲ ਚੱਲਣੀ ਆ, ਸਾਡੇ ਪੰਜਾਬ ਦੇ ਜਿਹੜਾ ਐਲਗੋਰਿਦਮ ਦੇ ਵਿੱਚ ਤਾਂ ਉਹ ਜਾਣੀ ਨਹੀਂ। ਓਬਵੀਅਸਲੀ ਮੈਂ ਪੰਜਾਬੀ 'ਚ ਗੱਲ ਕਰਦਾ ਤਾਂ ਗੋਰਿਆਂ ਨੇ ਤਾਂ ਇਹ ਸੁਣਨਾ ਨਹੀਂ ਮੈਨੂੰ। ਸੋ ਇਸ ਕਰਕੇ ਬਹੁਤ ਜ਼ਰੂਰੀ ਹੁੰਦਾ ਕਿ ਜੇਕਰ ਸਾਡੇ ਪੰਜਾਬੀ ਐਲਗੋਰਿਦਮ ਦੇ ਵਿੱਚ ਇਹ ਸਾਰੀਆਂ ਜਿਹੜੀਆਂ ਵੀਡੀਓਜ਼ ਜਾਂ ਆਪਾਂ ਜਿਹੜੀਆਂ ਅੰਤਰਰਾਸ਼ਟਰੀ ਪੱਧਰ ਤੇ ਗੱਲ ਕਰਦੇ ਆ ਉਹ ਜਾਵੇ। ਸੋ ਇੰਨੀ ਕੁ ਬੇਨਤੀ ਆ, ਜਿਹੜਾ ਜਣਾ ਵੀ ਦੇਖ ਰਿਹਾ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਹੋ ਸਕਿਆ ਤਾਂ ਕਮੈਂਟ ਤੇ ਜ਼ਰੂਰ ਕਰਿਓ, ਤੇ ਜੇਕਰ ਟਾਈਮ ਹੋਇਆ ਤਾਂ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਇਹ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਆਪਣੇ ਅਕਸਰ ਕਹਿ ਦਿੱਤਾ ਜਾਂਦਾ ਕਿ ਬਹੁਤ ਘੱਟ ਕੰਮ ਹੁੰਦਾ, ਤੇ ਆਪਣੀ ਕੋਸ਼ਿਸ਼ ਹੈ ਕਿ ਅੰਤਰਰਾਸ਼ਟਰੀ ਖਬਰਾਂ ਜਿੰਨੀਆਂ ਵੀ ਇੰਪੋਰਟੈਂਟ ਨੇ ਤੁਹਾਡੇ ਨਾਲ ਲਗਾਤਾਰ ਆਪਾਂ ਸਾਂਝੀਆਂ ਕਰਦੇ ਰਹੀਏ। ਸੋ ਈਲਨ ਮਸਕ ਦੇ ਉੱਤੇ ਆਪਾਂ ਗੱਲ ਕਰਦੇ ਆ ਦੋਸਤੋ, ਪਰ ਉਸ ਤੋਂ ਪਹਿਲਾਂ ਇੱਕ ਜਿਹੜਾ ਇਸ ਸਮੇਂ ਬੜੀ ਹੀ ਭਿਆਨਕ ਅੱਗ ਲੱਗੀ ਹੋਈ ਹੈ LA ਬੜਾ ਮਸ਼ਹੂਰ ਆ, ਸਾਡੇ ਗੀਤਾਂ ਦੇ ਵਿੱਚ, ਸਾਡੀਆਂ ਫਿਲਮਾਂ ਦੇ ਵਿੱਚ ਲਾਸ ਐਂਜਲਸ ਦੀ ਬੜੀ ਗੱਲ ਕੀਤੀ ਜਾਂਦੀ ਆ। ਦਲਜੀਤ ਦਾ ਗਾਣਾ ਵੀ ਬੜਾ ਫੇਮਸ ਆ ਜੀ LA ਵਾਲਾ। ਪਰ LA ਇਸ ਸਮੇਂ ਬੜੇ ਹੀ ਭਿਆਨਕ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਤੇ ਦੁਆ ਗੋ ਆਂ ਕਿ ਜਲਦੀ ਹੀ ਉੱਥੇ ਸਥਿਤੀਆਂ ਜਿਹੜੀਆਂ ਸਟੇਬਲ ਹੋਣ। ਜੰਗਲਾਂ ਦੀ ਜਿਹੜੀ ਅੱਗ ਆ, ਇਹ ਵੈਸੇ ਤਾਂ ਇਹ ਜਿਹੜਾ ਹੁਣ ਇਹ ਫਿਨੋਮਨਾ ਸਾਨੂੰ ਪਿਛਲੇ ਕੁਝ ਕੁ ਸਾਲਾਂ ਤੋਂ ਨਜ਼ਰ ਆ ਰਿਹਾ, ਜਿਸ ਤਰੀਕੇ ਨਾਲ ਇਹਦੀ ਇੱਕ ਵੱਡੀ ਵਜ੍ਹਾ ਕਲਾਈਮੇਟ ਚੇਂਜ ਨੂੰ ਦੱਸਿਆ ਜਾਂਦਾ।
ਸੋ LA ਦੇ ਵਿੱਚ ਇਸ ਸਮੇਂ ਜਿਹੜੀ ਅੱਗ ਲੱਗੀ ਆ, ਬਹੁਤ ਸਾਰੇ ਲੋਕ ਦੱਸ ਰਹੇ ਨੇ ਕਿ LA ਦੀ ਹਿਸਟਰੀ ਦੇ ਵਿੱਚ ਸਭ ਤੋਂ ਤਬਾਹਕੁਨ ਅੱਗ ਆ ਇਹ। ਇਸ ਸਮੇਂ ਮੈਂ ਜਿਹੜਾ BBC ਦੀ ਹੁਣੇ ਮੈਂ ਪਹਿਲਾਂ ਰਿਪੋਰਟ ਦੇਖ ਕੇ ਹਟਿਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ 5 ਜਗ੍ਹਾਵਾਂ ਤੇ ਅੱਗ ਲੱਗੀ ਹੋਈ ਆ, ਜਿਹਦੇ ਵਿੱਚੋਂ ਕਾਫੀ ਜਗ੍ਹਾਵਾਂ ਤੇ ਹਜੇ ਕੰਟਰੋਲ ਤੋਂ ਜਿਹੜਾ ਲਾਗੇ ਛਾਗੇ ਵੀ ਨਹੀਂ ਹੈਗੀ ਵੀ ਉਹਨੂੰ ਕੰਟਰੋਲ ਕਿੱਦਾਂ ਕਰਨਾ, ਕੰਟੇਨ ਕਿੱਦਾਂ ਕਰਨਾ। ਤੇ ਇਸ ਸਮੇਂ ਘੱਟੋ ਘੱਟ 5 ਜਿਹੜੀਆਂ ਵਾਈਲਡ ਫਾਇਰਸ ਆ, ਘੱਟੋ ਘੱਟ 5 ਜਿਹੜੀਆਂ ਅੱਗਾਂ ਉਹ ਲਾਸ ਐਂਜਲਸ ਦੇ ਵਿੱਚ ਜਲ ਰਹੀਆਂ ਨੇ। ਤੇ the two largest cover more than 27,000 acres and are 0% contained. ਇਹਦੇ ਵਿੱਚੋਂ ਦੋ ਜਿਹੜੀਆਂ ਸਭ ਤੋਂ ਵੱਡੀਆਂ ਅੱਗਾਂ ਇਸ ਸਮੇਂ ਜਲ ਰਹੀਆਂ ਨੇ, 27,000 ਤੋਂ ਜ਼ਿਆਦਾ ਏਕੜ ਦੇ ਵਿੱਚ ਨੇ ਤੇ ਉਹ ਕਾਬੂ ਹੋਣ ਦੇ 0% ਦੇ ਲਾਗੇ ਛਾਗੇ ਵੀ ਨਹੀਂ ਹੈਗੀਆਂ ਕਿ ਉਹ ਕਾਬੂ ਹੋ ਜਾਣਗੀਆਂ। 37,000 ਤੋਂ ਜ਼ਿਆਦਾ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਇਲਾਕਾ ਖਾਲੀ ਕਰ ਦਿਓ। 5 ਜਾਣਿਆਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਆ। ਤੁਸੀਂ ਬਹੁਤ ਵਾਰ ਜਿਹੜਾ ਹਾਲੀਵੁੱਡ ਦਾ ਇੱਕ ਫੇਮਸ ਸਾਈਨ ਦੇਖਦੇ ਹੋਣੇ ਆ, ਜਿਹੜਾ ਪਹਾੜਾਂ ਦੇ ਉੱਤੇ ਹਾਲੀਵੁੱਡ ਲਿਖਿਆ ਆ, ਉਸ ਏਰੀਏ ਦੇ ਵਿੱਚ ਵੀ ਬਹੁਤ ਜਿਹੜਾ ਅੱਗ ਫੈਲੀ ਹੋਈ ਆ ਤੇ ਬੜਾ ਤੇਜ਼ੀ ਨਾਲ ਉਸ ਸਾਈਨ ਵੱਲ ਨੂੰ ਵੱਧ ਰਹੀ ਆ। ਸੋ ਦੁਆ ਗੋ ਆ ਕਿ ਸਾਰੇ ਲੋਕ ਸੁਰੱਖਿਅਤ ਰਹਿਣ ਤੇ ਜਲਦੀ ਹੀ ਇਸ ਅੱਗ ਤੇ ਜਿਹੜਾ ਕਾਬੂ ਉਹ ਅਥਾਰਟੀਜ਼ ਆ ਉਹ ਪਾ ਲੈਣ। ਹੁਣ ਗੱਲ ਜੇ ਕਰੀਏ ਈਲਨ ਮਸਕ ਦੀ, ਇੱਕ ਤਾਂ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਦੋਸਤੋ ਕਿ ਬੰਦਾ ਕੋਈ ਛੋਟਾ ਮੋਟਾ ਬਿਜ਼ਨਸ ਵੀ ਲੈ ਲਵੇ ਨਾ, ਤੇ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਆਪਣੇ ਪਰਿਵਾਰ ਨੂੰ ਦੇਣ ਦੇ ਲਈ ਵੀ ਤੇ ਬਾਕੀ ਸੱਜਣਾ ਦੋਸਤਾਂ ਦੇ ਨਾਲ ਬਹਿਣ ਦੇ ਲਈ ਵੀ। ਤੁਸੀਂ ਛੋਟੀ ਜਿਹੀ ਕੋਈ ਦੁਕਾਨ ਵੀ ਲੈ ਲਓ। ਤੇ ਇਹ ਬੰਦਾ ਦੁਨੀਆ ਦਾ ਸਭ ਤੋਂ ਅਮੀਰ ਸ਼ਖਸ, ਦੁਨੀਆ ਦਾ ਸਭ ਤੋਂ ਅਮੀਰ ਆਦਮੀ, ਐਕਸ ਦੇ ਨਾਂ ਤੇ ਕਿੰਨੀਆਂ ਜਿਹੜੀਆਂ ਚੀਜ਼ਾਂ ਇਹ ਓਨ ਕਰਦਾ। ਟਵਿੱਟਰ ਵੀ ਲੈ ਕੇ ਐਕਸ ਬਣਾ ਦਿੱਤਾ। ਐਕਸ ਦੇ ਨਾਲ ਖਾਸਾ ਹੀ ਪਿਆਰ ਆ ਬਈ ਇਸ ਸੱਜਣ ਨੂੰ। ਐਕਸ ਆਪਣੇ ਬੇਟੇ ਦਾ ਵੀ ਇੱਕ ਨਾਮ ਇਹਨੇ ਐਕਸ ਰੱਖਿਆ ਹੋਇਆ ਈਲਨ ਮਸਕ ਨੇ। ਸੋ ਇਹ ਹੁਣ ਜਿਹੜਾ ਪਹਿਲਾਂ donald trump ਦੇ ਨਾਲ ਆਉਂਦਾ, ਹਾਲਾਂਕਿ ਜੋ ਬਾਈਡਨ ਦੇ ਨਾਲ ਪਹਿਲਾਂ ਠੀਕ ਠਾਕ ਸੀ, ਪਰ ਬਾਅਦ ਵਿੱਚ ਜਦੋਂ ਹਲਕੀ ਜਿਹੀ ਉਹਦੇ ਨਾਲ ਵਿਗੜੀ ਤੇ ਉਸ ਤੋਂ ਬਾਅਦ trump ਦੇ ਨਾਲ ਆ ਗਿਆ ਤੇ trump ਦੇ ਨਾਲ ਆ ਕੇ ਜਿਸ ਤਰੀਕੇ ਨਾਲ ਇਹਨੇ ਉਹਨੂੰ ਹੈਲਪ ਕੀਤਾ, ਪੈਸੇ ਉਹਦੇ ਕੈਂਪੇਨ ਦੇ ਵਿੱਚ ਖਰਚੇ, ਤੇ ਆਬਵੀਅਸਲੀ trump ਨੇ ਵੀ ਜਦੋਂ ਜਿੱਤਿਆ, ਉਹਨੇ ਜਦੋਂ ਜਿੱਤ ਕੇ ਆਪਣਾ ਪਹਿਲੀ ਸਪੀਚ ਕੀਤੀ ਆ, ਉਹਦੇ ਵਿੱਚ ਉਹਨੇ ਇਹ ਸ਼ਬਦ ਕਹੇ ਆ ਕਿ "The star is born, a new star is born and that is Elon Musk." ਤੇ ਈਲਨ ਮਸਕ ਨੂੰ ਤਾਂ ਮੈਨੂੰ ਤਾਂ ਇਦਾਂ ਲੱਗਦਾ ਕਿ trump ਨੂੰ ਤਾਂ ਲੱਗਦਾ ਕਿ ਉਹ US ਦਾ ਪ੍ਰੈਜ਼ੀਡੈਂਟ ਬਣਿਆ, ਤੇ ਵੈਸੇ ਤਾਂ ਉਹਨੂੰ ਵੀ ਇਦਾਂ ਲੱਗਦਾ ਕਿ ਪੂਰੀ ਦੁਨੀਆ ਦਾ ਪ੍ਰੈਜ਼ੀਡੈਂਟ ਆ ਉਹ, ਤੇ ਈਲਨ ਮਸਕ ਨੂੰ ਵੀ ਇਦਾਂ ਲੱਗਦਾ ਕਿ ਉਹ ਪੂਰੀ ਦੁਨੀਆ ਦਾ ਪ੍ਰੈਜ਼ੀਡੈਂਟ ਆ। ਜੋ ਜੀ ਆਉਂਦਾ ਸੱਜਣ ਆ ਜਿਹੜਾ ਬੋਲੀ ਜਾ ਰਿਹਾ ਆਪਣੇ ਐਕਸ ਪਲੇਟਫਾਰਮ ਦੇ ਉੱਤੇ, ਜਿਹੜਾ ਕੀ ਆਪਣੇ ਪੰਜਾਬੀ ਦੇ ਵਿੱਚ ਕਹਾਵਤ ਆ ਨਾ, ਘਰ ਦੀ ਗੱਡੀ ਗੰਢਾ ਸਿੰਘ ਡਰਾਈਵਰ, ਤੇ ਉਹ ਬਸ ਚੱਕੀ ਜਾਣ ਡਿਆ ਫੱਟੇ, ਆਪਣਾ ਹੀ ਕੰਮ ਆ ਉਹਦਾ, ਜਿਹਦੇ ਬਾਰੇ ਮਰਜ਼ੀ ਉਹ ਟਵੀਟ ਕਰੀ ਜਾ ਰਿਹਾ। ਹੁਣ ਪਹਿਲਾਂ ਤਾਂ ਚਲੋ ਲੋਕਾਂ ਨੇ, ਕਿਉਂਕਿ ਦੁਨੀਆ ਦਾ ਸਭ ਤੋਂ ਅਮੀਰ ਸ਼ਖਸ ਆ, ਬਿਜ਼ਨਸ ਆ, ਪੂਰੀ ਦੁਨੀਆ ਦੇ ਵਿੱਚ ਉਹਦੇ ਵਪਾਰ ਉਹਨੇ ਕਰਨਾ, ਲੀਡਰਾਂ ਨੇ ਥੋੜਾ ਬਾਲਾ ਗੁਰੇਜ਼ ਵੀ ਕੀਤਾ ਵੀ ਚਲੋ ਛੱਡੋ। ਹੁਣ ਜਿਹੜਾ ਇੱਕ ਪ੍ਰੋਬਲਮ ਇਹ ਆ ਗਈ ਆ ਕਿ ਈਲਨ ਮਸਕ ਇਕੱਲਾ ਇੱਕ ਵਪਾਰੀ ਨਹੀਂ ਰਹਿ ਗਿਆ, ਈਲਨ ਮਸਕ ਵਾਈਟ ਹਾਊਸ ਦਾ ਹਿੱਸਾ ਹੋਣਾ, ਹੁਣ ਉਹ trump ਐਡਮਿਨਿਸਟ੍ਰੇਸ਼ਨ ਦਾ ਹਿੱਸਾ ਆ। ਉਹਨੂੰ ਜਿਸ ਤਰੀਕੇ ਨਾਲ ਉਹਨੂੰ ਉਹਦੇ ਵਿੱਚ ਹਿੱਸਾ ਮਿਲਿਆ, ਕੱਲ ਨੂੰ ਜਿਹੜੀ ਈਲਨ ਦੀ ਆਵਾਜ਼ ਆ, ਉਹ US ਦੀ ਆਵਾਜ਼ ਮੰਨੀ ਜਾਣੀ ਆ। ਇੱਥੇ UK ਦੇ ਵਿੱਚ ਬਹੁਤ ਰੌਲਾ ਪੈ ਰਿਹਾ ਕਿ UK ਸਰਕਾਰ ਨੂੰ US ਦਾ ਜਿਹੜਾ ਅੰਬੈਸਡਰ ਆ ਉਹਨੂੰ ਸੰਮਣ ਕਰਨਾ ਚਾਹੀਦਾ ਵੀ ਭਾਈ ਕੀ ਕਰ ਰਿਹਾ ਬੰਦਾ ਤੁਹਾਡਾ, ਜਿਹਨੇ 20 ਜਨਵਰੀ ਨੂੰ ਤੁਹਾਡੀ ਸਰਕਾਰ ਉੱਥੇ ਵਾਈਟ ਹਾਊਸ ਦੇ ਵਿੱਚ ਐਂਟਰ ਕਰਨ ਜਾ ਰਹੀ ਆ ਤੇ ਉਹਦੇ ਨਾਲ ਸੰਬੰਧਿਤ ਜਿਹੜਾ ਤੁਹਾਡਾ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਹੈ ਈਲਨ ਮਸਕ, ਵੀ ਉਹ ਕਿਸ ਤਰੀਕੇ ਦੇ ਟਵੀਟ ਕਰ ਰਿਹਾ ਜਾਂ ਕਿਸ ਤਰੀਕੇ ਦੀਆਂ ਜਿਹੜੀਆਂ ਉਹ ਗੱਲਾਂ ਬਾਤਾਂ ਕਰ ਰਿਹਾ। ਤੇ ਉਹ ਇੱਕ ਨਾ ਫਾਰ ਰਾਈਟ ਜਿਹੜੀ ਵਿਚਾਰਧਾਰਾ ਆ, ਇਹਨੂੰ ਸੱਜੇ ਪੱਖੀ ਵਿਚਾਰਧਾਰਾ ਮੈਂ ਕਹਿ ਲਵਾਂ ਜਾਂ ਫਾਰ ਰਾਈਟ ਵੀ ਹੁੰਦਾ, ਫਾਰ ਲੈਫਟ ਵੀ ਕਹਿ ਦਿੱਤਾ ਜਾਂਦਾ। ਮੋਸਟਲੀ ਫਾਰ ਰਾਈਟ ਤੁਸੀਂ ਉਹਨੂੰ ਕਹਿ ਸਕਦੇ ਆ ਜਿਹੜਾ ਬੰਦਾ ਆਪਣੇ ਇਰਾਦੇ ਤੇ ਬੜਾ ਦ੍ਰਿੜ ਹੋ ਕੇ ਖੜਾ ਤੇ ਉਹ ਕਹਿੰਦਾ ਵੀ ਮੈਂ ਤਾਂ ਦੂਜੇ ਦੀ ਗੱਲ ਸੁਣਨੀ ਹੋਈ ਨਹੀਂ। ਇੱਕ ਤਾਂ ਹੁੰਦਾ ਨਾ ਰਾਈਟ ਲੈਫਟ ਦੀ ਤਾਂ ਚਲੋ ਵਿਚਾਰਧਾਰਾ ਸਾਰਿਆਂ ਦੀ ਚੱਲਦੀ ਆ। ਹੁਣ ਜਿਹੜਾ ਵੀ ਜਦੋਂ ਆਪਾਂ ਕਹੀਏ, ਹਾਲਾਂਕਿ ਇਹਨੂੰ ਸੱਜਣ ਗਲਤ ਨਾ ਲੈ ਜਾਣ, ਪਰ ਜੇਕਰ ਆਪਾਂ ਮੈਂ ਤੁਹਾਡੇ ਨਾਲ ਉਦਾਹਰਨ ਜੇਕਰ ਸਾਂਝੀ ਕਰਾਂ ਤਾਂ shiromani akali ਦਲ ਨੂੰ ਤੁਸੀਂ ਰਾਈਟ ਦੇ ਪਾਸੇ ਦੀ ਜਥੇਬੰਦੀ ਕਹਿ ਸਕਦੇ ਹੋ, ਜਿਹੜੇ shiromani akali ਦਲ ਹੈ, ਜਾਂ BJP ਜਿਹੜੀ ਆ ਉਹ ਇੱਕ ਰਾਈਟ ਜਿਹੜਾ ਵਿਚਾਰਧਾਰਾ ਨੂੰ ਰੈਪਰੈਜ਼ੈਂਟ ਕਰਦੀ ਜਥੇਬੰਦੀ ਆ। ਪਰ ਜਿਹੜਾ ਬਜਰੰਗ ਦਲ ਆ ਤੇ ਜਿਹੜੇ ਇਸ ਤਰੀਕੇ ਦੇ ਹੋਰ ਦੂਜੇ ਤੀਜੇ ਦਲ ਆ ਜਾਂ ਉਹ ਜਿਹੜੇ ਆ ਉਹ ਫਾਰ ਰਾਈਟ ਵਾਲੇ ਆ। ਈਵਨ ਦੋ ਇਨ ਸਾਡੀ ਜਿਹੜਾ ਹੁਣ ਨਹੀਂ ਮੈਨੂੰ ਪਤਾ ਕਿ ਭਾਈ amritpal singh ਉਹਨਾਂ ਨੇ ਆ ਕੇ ਕਿਸ ਤਰੀਕੇ ਨਾਲ ਰਿਐਕਟ ਕਰਨਾ, ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦੀ ਵੀ ਵਿਚਾਰਧਾਰਾ ਇੱਕ ਫਾਰ ਰਾਈਟ ਵਾਲੀ ਸੀ ਵੀ ਕਿਸੇ ਦੀ ਗੱਲ ਨਹੀਂ ਉਹਨਾਂ ਨੇ ਸੁਣਨੀ ਕਿ ਜੇਕਰ ਕੁਰਸੀਆਂ ਗੁਰਦੁਆਰੇ 'ਚ ਪਈਆਂ ਤਾਂ ਭੰਨ ਦਿਓ ਜਾ ਕੇ ਵੀ ਮੈਂ ਹੀ ਸਹੀ ਆ, ਮੇਰੀ ਵਿਚਾਰਧਾਰਾ ਸਹੀ ਆ, ਬਾਕੀ ਸਾਰੇ ਗਲਤ ਆ। ਸੋ ਇਹ ਇਸ ਤਰੀਕੇ ਦੀ ਜਿਹੜੀ ਫਾਰ ਰਾਈਟ ਵਿਚਾਰਧਾਰਾ ਆ ਨਾ, ਇਹਦੇ ਤੇ ਤਾਂ ਵੈਸੇ ਚਲੋ ਆਪਾਂ ਕਿਸੇ ਦਿਨ ਲੰਬੀ ਗੱਲਬਾਤ ਵੀ ਕਰਾਂਗੇ ਕਿ ਸਾਡੇ ਜਿਹੜੇ ਅਸੀਂ ਬਾਹਰੋਂ ਆ ਕੇ ਲੋਕ ਇਹਨਾਂ ਯੂਰਪੀਅਨ ਕੰਟਰੀਜ਼ ਦੇ ਵਿੱਚ, ਵੈਸਟਰਨ ਕੰਟਰੀਜ਼ ਦੇ ਵਿੱਚ ਵਸ ਰਹੇ ਆ ਨਾ, ਸਾਨੂੰ ਆਪਣੇ ਬੜਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਬਲਮ ਆ ਸਕਦੀ ਆ। ਜਿਹੜੇ ਵੀ ਲੋਕ ਸੋਸ਼ਲ ਮੀਡੀਆ ਨੂੰ ਫੋਲੋ ਕਰਦੇ ਆ ਉਹਨਾਂ ਨੇ ਦੇਖਿਆ ਹੋਣਾ ਕਿ ਇਸ ਸਮੇਂ ਜਿਹੜੀ ਇਹ ਫਾਰ ਰਾਈਟ ਵਿਚਾਰਧਾਰਾ ਆ, ਜਿਹਦਾ ਇੱਕ ਮੇਨ ਮੁੱਦਾ ਇਹੀ ਆ ਕਿ ਜਿਹੜੇ ਬਾਹਰੋਂ ਲੋਕ ਆ ਕੇ ਇਹਨਾਂ ਮੁਲਕਾਂ ਦੇ ਵਿੱਚ, ਯੂਰਪੀਅਨ ਕੰਟਰੀਜ਼ ਦੇ ਵਿੱਚ, ਅਮਰੀਕਾ ਦੇ ਵਿੱਚ, canada ਦੇ ਵਿੱਚ ਜਿਹੜਾ ਵਸ ਰਹੇ ਨੇ, ਵੀ ਇਹਨਾਂ ਨੂੰ ਰੋਕਿਆ ਜਾਵੇ। ਉਹਨਾਂ ਦਾ ਇਹ ਕਹਿਣਾ ਕਿ ਸਾਡੇ ਤੇ ਪਲਾਨ ਕਰਕੇ ਜਿਹੜਾ ਇੱਕ ਸਾਡੇ ਤੇ ਕਹਿ ਲਓ ਕਿ ਧਾਵਾ ਬੋਲਿਆ ਜਾ ਰਿਹਾ। ਉਹ ਮੇਰਾ ਇੱਕ ਮਿੱਤਰ ਹੱਸਦਾ ਸੀ, ਉਹ ਕਹਿੰਦਾ ਵੀ ਪਹਿਲਾਂ ਆਪਣੀਆਂ ਗਲਤੀਆਂ ਬਹੁਤ ਨੇ ਨਾ, ਆਪ ਇੱਦਾਂ ਪਲਾਨ ਕਰ ਕਰਕੇ ਅਫਰੀਕਾ ਦੇ ਵਿੱਚ, ਇੱਧਰੋਂ ਬ੍ਰਿਟਿਸ਼ India ਦੇ ਵਿੱਚ ਚਲੇ ਗਏ, ਸਾਡੇ ਮੁਲਕਾਂ 'ਤੇ ਜਾ ਕੇ ਇਹਨਾਂ ਨੇ ਖੁਦ ਜਿਹੜਾ ਰਾਜ ਕੀਤਾ ਹੋਇਆ, ਸਾਨੂੰ ਉੱਥੇ ਗੁਲਾਮ ਬਣਾ ਕੇ ਰੱਖਿਆ, ਵੀ ਇਹਨਾਂ ਨੂੰ ਡਰ ਲੱਗਦਾ ਵੀ ਖਨੀ ਕਿਤੇ ਹੁਣ ਸਾਡੇ ਨਾਲ ਉੱਦਾਂ ਨਾ ਹੋ ਜਾਵੇ। ਹਾਲਾਂਕਿ ਅਸੀਂ ਤਾਂ ਇੱਥੇ ਜੋਬਾਂ ਕਰਨ ਆਉਂਦੇ ਹਾਂ, ਆਮ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਆਉਂਦੇ ਹਾਂ ਆਪਾਂ ਸਾਰੇ, ਪਰ ਇਹ ਵਿਚਾਰਧਾਰਾ ਜਿਹੜੀ ਬਹੁਤ ਜ਼ਿਆਦਾ ਸੋਸ਼ਲ ਮੀਡੀਆ 'ਤੇ ਫੈਲ ਰਹੀ ਆ ਤੇ ਇਹਨੂੰ ਆਵਾਜ਼ ਮਿਲ ਗਈ ਆ ਈਲਨ ਮਸਕ ਦੀ। ਹੁਣ ਈਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਤੇ ਦੁਨੀਆ ਦਾ ਸਭ ਤੋਂ ਤਗੜਾ ਪਲੇਟਫਾਰਮ, ਚਲੋ ਸਭ ਤੋਂ ਤਗੜਾ ਤਾਂ ਨਹੀਂ ਵੈਸੇ, ਟਵਿੱਟਰ ਦੇ ਉਸ ਲੈਵਲ ਦੀ ਤਾਂ ਇਹਦੀ ਫੋਲੋਇੰਗ ਨਹੀਂ ਹੈਗੀ, ਪਰ ਟਵਿੱਟਰ ਦੀ ਪਤਾ ਪ੍ਰੋਬਲਮ ਕੀ ਆ? ਟਵਿੱਟਰ ਨੂੰ ਜ਼ਿਆਦਾ ਲੋਕ ਟਵਿੱਟਰ ਤੇ ਉਹ ਨੇ, ਜਾਂ ਹੁਣ ਐਕਸ ਆਪਾਂ ਇਹਨੂੰ ਕਹਿ ਲਈਏ, ਜਿਹੜੇ ਵੱਡੇ ਪੋਲੀਟੀਸ਼ੀਅਨ ਨੇ, ਜਿਹੜੇ ਲੋਕ ਡਾਇਲੋਗ ਕਰਦੇ ਨੇ, ਜਿਨ੍ਹਾਂ ਲੋਕਾਂ ਦੀ ਕਹਿ ਲਓ ਕਿ ਆਵਾਜ਼ ਸੁਣੀ ਜਾਂਦੀ ਆ। ਹੁਣ ਆਪਾਂ ਵੀ ਇੱਥੇ ਜਦੋਂ ਖਬਰਾਂ ਦੀ ਗੱਲ ਕਰੀਦੀ ਆ, ਆਪਾਂ ਮੋਸਟਲੀ ਇਹ ਨਹੀਂ ਕਹੀਦਾ ਕਿ ਫੇਸਬੁੱਕ ਤੇ ਪੋਸਟ ਕੀਤਾ ਜੀ, ਇੰਸਟਾ ਤੇ ਪੋਸਟ ਪਾਈ ਸੀ। ਆਪਾਂ ਕੀ ਕਹੀਦਾ ਕਿ ਉਹਨੇ ਟਵੀਟ ਕੀਤਾ, ਫਲਾਨੇ ਐਕਟਰ ਨੇ ਟਵੀਟ ਕੀਤਾ, ਫਲਾਨੇ ਪੋਲੀਟੀਸ਼ੀਅਨ ਨੇ ਟਵੀਟ ਕੀਤਾ। ਉਹ ਬੜਾ ਹੀ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਪਲੇਟਫਾਰਮ ਆ। ਸੋ ਉਹ ਇਹਦੇ ਕੋਲ ਆ ਇਸ ਸਮੇਂ ਤੇ ਇਹ ਦੱਸਦੇ ਆ ਇੱਕ ਨਾ ਜੋਨੀ ਹੈਰਿਸ, ਜਿਹੜਾ ਉਹ ਬੜਾ ਖੋਜੀ ਪੱਤਰਕਾਰ ਆ ਅਮਰੀਕਾ ਦਾ, ਉਹਨੇ ਬੜੀ ਇੱਕ ਜਾਣਕਾਰੀ ਭਰਪੂਰ ਇਹਦੇ ਤੇ ਰਿਪੋਰਟ ਕੀਤੀ ਆ, ਇੱਕ ਡਾਕੂਮੈਂਟਰੀ ਟਾਈਪ ਬਣਾਈ ਆ ਉਹਨੇ। ਉਹਦੇ ਵਿੱਚ ਜੋਨੀ ਹੈਰਿਸ ਨੇ ਇਸ ਗੱਲ ਦਾ ਦੱਸਿਆ ਕਿ ਵੀ ਇਹਨੇ ਜਿਹੜਾ ਪਹਿਲਾਂ ਤਾਂ 44 ਬਿਲੀਅਨ ਦਾ ਇਹਨੇ ਐਕਸ ਪਲੇਟਫਾਰਮ ਜਿਹੜਾ ਖਰੀਦਿਆ ਜਾਂ ਟਵਿੱਟਰ ਨੂੰ ਖਰੀਦ ਕੇ ਐਕਸ ਬਣਾਇਆ, ਉਹ ਇੰਨੇ ਦਾ ਉਦੋਂ ਲੋਕੀ ਕਹਿੰਦੇ ਸੀ ਵੀ ਹੈ ਵੀ ਨਹੀਂ ਸੀ। ਸੋ 44 ਬਿਲੀਅਨ ਦਾ ਇਹਨੇ ਲੈ ਕੇ ਕਹਿੰਦਾ ਮੈਂ ਫ੍ਰੀ ਸਪੀਚ ਦੇ ਹੱਕ ਦੇ ਲਈ, ਈਲਨ ਕਹਿੰਦਾ ਵੀ ਮੈਂ ਇਹ ਖਰੀਦਿਆ। ਫਿਰ ਦੱਸਦੇ ਆ ਨਾ, ਇਹਨੇ ਜਦੋਂ ਇੱਕ ਟਵੀਟ ਕੀਤਾ ਤਾਂ ਇਹਨੂੰ ਲੱਗਾ ਕਿ ਯਾਰ ਜੋ ਬਾਈਡਨ ਦੇ ਟਵੀਟ ਨੂੰ ਜ਼ਿਆਦਾ ਲੋਕਾਂ ਨੇ ਵੇਖਿਆ, ਮੇਰੇ ਟਵੀਟ ਨੂੰ ਤਾਂ ਘੱਟ ਲੋਕਾਂ ਨੇ ਦੇਖਿਆ। ਮੈਂ ਮਾਲਕ ਇਸ ਐਕਸ ਪਲੇਟਫਾਰਮ ਦਾ, ਟਵਿੱਟਰ ਦਾ, ਤੇ ਮੇਰੇ ਟਵੀਟ ਨੂੰ ਘੱਟ ਲੋਕੀ ਦੇਖਦੇ ਆ, ਅਮਰੀਕਾ ਦੇ ਰਾਸ਼ਟਰਪਤੀ ਨੂੰ ਜ਼ਿਆਦਾ ਦੇਖਦੇ ਆ। ਫਿਰ ਇਹਨੇ ਦੱਸਦੇ ਆ ਜੀ ਉੱਥੇ ਜਿਹੜਾ ਕਿੰਨੇ ਹੀ ਜਿਹੜੇ ਲਾਏ ਇੰਜੀਨੀਅਰ, ਉਹਨਾਂ ਨੂੰ ਕਿਹਾ ਕਿ ਇਹਨੂੰ ਸੈੱਟ ਕਰੋ ਕਿਸੇ ਤਰੀਕੇ ਨਾਲ, ਮੇਰਾ ਜਿਹੜਾ ਟਵੀਟ ਆ, ਮੇਰਾ ਪੋਸਟ ਆ ਜਿਹੜੀ, ਉਹ ਸਾਰਿਆਂ ਨੂੰ ਦਿਸਣੀ ਚਾਹੀਦੀ ਆ। ਇਸ ਸਮੇਂ 200 ਮਿਲੀਅਨ ਤੋਂ ਜ਼ਿਆਦਾ ਜਿਹੜੇ ਲੋਕ ਇਹਨੂੰ ਫੋਲੋ ਕਰਦੇ ਨੇ ਐਕਸ ਪਲੇਟਫਾਰਮ ਦੇ ਉੱਤੇ। ਸੋ ਇਹ ਜਿਹੜਾ ਫ੍ਰੀ ਸਪੀਚ ਵਾਲੀ ਤਾਂ ਹੁਣ ਕੋਈ ਗੱਲ ਹੈ ਨਹੀਂ, ਹੁਣ ਤਾਂ ਇਦਾਂ ਲੱਗਦਾ ਕਿ ਜਿਹੜੀ ਇਹਦੀ ਵਿਚਾਰਧਾਰਾ ਆ ਨਾ, ਵੈਸੇ ਵੀ ਜਿਹੜੇ ਫਾਰ ਰਾਈਟ ਫਾਰ ਲੈਫਟ ਵਿਚਾਰਧਾਰਾ ਵਾਲੇ ਲੋਕ ਹੁੰਦੇ, ਉਹਨਾਂ ਨੂੰ ਇਹੀ ਲੱਗਦਾ ਹੁੰਦਾ ਕਿ ਮੈਂ ਹੀ ਸਹੀ ਆ, ਦੂਜੇ ਤਾਂ ਐਵੇਂ ਤੁਰੇ ਫਿਰਦੇ, ਇਹਨਾਂ ਨੂੰ ਕਿਸੇ ਗੱਲ ਦੀ ਅਕਲ ਹੈ ਨਹੀਂ ਗੀ। ਸੋ ਜੇ ਇੱਦਾਂ ਦਾ ਬੰਦਾ ਹੁਣ ਦੇਖੋ ਇਹਨੇ ਇੱਥੇ ਯੂਕੇ ਦੇ ਵਿੱਚ, ਵੈਸੇ ਜੇਕਰ ਇਹਦੀ ਆਪਾਂ ਜ਼ਿੰਦਗੀ ਤੇ ਗੱਲ ਕਰੀਏ ਤਾਂ ਇਹ ਸਾਊਥ, ਅੱਛਾ ਇਹ ਸਾਰੇ ਇਹ ਜਿਹੜਾ ਇਮੀਗ੍ਰੇਸ਼ਨ ਦੀ ਮੁਖਾਲਫਤ ਕਰ ਰਹੇ ਨੇ ਇਹ ਮੋਸਟਲੀ। ਅੱਛਾ, ਇਹ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਕਿੱਦਾਂ ਆਪਣੀਆਂ ਨੀਤੀਆਂ ਨੂੰ ਕੰਟਰਾਡਿਕਟ ਕਰਦੇ ਨੇ। donald trump ਆ, ਇਲੈਕਸ਼ਨ US ਦੇ ਵਿੱਚ ਜਿੱਤਿਆ ਕਿ ਅਸੀਂ ਬਹੁਤ ਪੈਸਾ US ਬਾਹਰ ਖਰਚ ਕਰਦਾ, ਹੁਣ ਅਸੀਂ ਬਾਹਰਲਿਆਂ ਨੂੰ ਛੱਡ ਕੇ ਅਸੀਂ ਆਪਣੇ ਮੁਲਕ ਦਾ ਦੇਖਣਾ। ਤੇ ਪੱਟੂ ਵਾਈਟ ਹਾਊਸ ਦੇ ਵਿੱਚ ਹਜੇ ਤੱਕ ਗਿਆ ਨਹੀਂ ਤੇ ਉਹ ਕਹਿੰਦਾ ਮੈਂ ਗ੍ਰੀਨਲੈਂਡ ਵੀ ਆਪਣੇ ਕਬਜ਼ੇ 'ਚ ਕਰ ਲੈਣਾ, canada ਵੀ ਸਾਡੇ 51ਵੀਂ ਸਟੇਟ ਬਣ ਜਾਵੇ। ਪੈਨਮਾ ਕੈਨਲ ਦੇ ਉੱਤੇ ਉਹਨੂੰ ਪੁੱਛਿਆ ਗਿਆ ਕਿ ਜੇਕਰ ਉਹ ਨਹੀਂ ਤੁਹਾਡੇ ਨਾਲ ਆਉਂਦੇ ਕਿ ਤੁਸੀਂ ਮਿਲਟਰੀ ਤਾਂ ਨਹੀਂ ਭੇਜੋਗੇ, ਕਹਿੰਦਾ ਮੈਂ, ਉਹਨੇ ਰੂਲ ਆਊਟ ਨਹੀਂ ਕੀਤੀ ਇਹ ਵੀ ਆਪਸ਼ਨ ਵੀ ਕੱਲ੍ਹ ਨੂੰ ਫੌਜ ਵੀ ਉੱਧਰ ਨੂੰ ਵੀ ਭੇਜ ਸਕਦਾ ਸ਼ੇਰ। ਸੋ ਆਪ ਤਾਂ ਤੁਸੀਂ ਕਹਿੰਦੇ ਆ ਕਿ ਵੋਟਾਂ ਤਾਂ ਤੁਸੀਂ ਇਹ ਲਈਆਂ ਵੀ ਅਸੀਂ ਬਾਹਰ ਕੁਝ ਨਹੀਂ ਕਰਨਾ, ਬਾਹਰਲੇ ਵੀ ਨੇਟੋ ਅਸੀਂ ਬਣਾਈ ਆ, US ਸਭ ਤੋਂ ਜ਼ਿਆਦਾ ਪੈਸੇ ਖਰਚਦਾ ਤੇ ਇਹਦਾ ਫਾਇਦਾ ਯੂਰਪੀਅਨ ਕੰਟਰੀਆਂ ਨੂੰ ਹੁੰਦਾ, ਤੇ ਆਪ ਤੁਸੀਂ ਸਾਰੀ ਦੁਨੀਆ ਦੀ ਰਾਜਨੀਤੀ ਤੇ ਕਮੈਂਟ ਕਰਨਾ ਤੇ ਇਹ ਗੱਲ ਆ ਵੀ ਪੈਸਾ ਨਹੀਂ ਅਸੀਂ ਕੋਈ ਵੀ ਖਰਚਣਾ ਤੇ ਅਸੀਂ ਸਲਾਹਾਂ ਤੁਹਾਨੂੰ ਸਾਰਿਆਂ ਨੂੰ ਮੁਫਤ 'ਚ ਦੇਣੀਆਂ। ਹੁਣ ਈਲਨ ਆਪ ਵੀ ਇਹ ਸਾਊਥ ਅਫਰੀਕਾ ਤੋਂ ਆ ਕੇ ਉੱਥੇ ਪਹਿਲਾਂ ਸਾਊਥ ਅਫਰੀਕਾ ਤੋਂ ਆ ਕੇ canada ਵੱਸਦਾ, canada ਤੋਂ ਆ ਕੇ USA ਦੇ ਵਿੱਚ ਆ ਗਿਆ। ਸੋ ਇਹ ਵੈਸੇ ਓਬਵੀਅਸਲੀ ਬੜਾ ਕਹਿ ਲਓ ਕਿ ਬ੍ਰਿਲੀਅੰਟ ਮਾਈਂਡਡ ਆ, ਬ੍ਰਾਈਟ ਮਾਈਂਡ ਆ। 12 ਸਾਲਾਂ ਦਾ ਸੀ ਦੱਸਦਾ ਕਿ ਜਦੋਂ ਇਹਨੇ ਇੱਕ ਵੀਡੀਓ ਗੇਮ ਬਣਾਈ ਜਿਹੜੀ ਕਿ ਇਹਨੇ ਇੱਕ ਮੈਗਜ਼ੀਨ ਨੂੰ ਵੇਚੀ ਕੁਝ ਕੁ ਜਿਹੜਾ ਡਾਲਰ ਦੀ, $500 ਦੀ। ਸੋ ਉਹਦੇ ਤੋਂ ਇਹਨੇ ਕਹਿ ਲਓ ਕਿ ਇੱਕ ਤਰੀਕੇ ਦਾ ਉਦੋਂ ਤੋਂ 12 ਸਾਲਾਂ ਦਾ ਸੀ ਜਦੋਂ ਤੋਂ ਇਹਨੇ ਬਿਜ਼ਨਸ ਸ਼ੁਰੂ ਕਰ ਦਿੱਤਾ। 18 ਕੁ ਸਾਲਾਂ ਦਾ ਸੀ ਜਦੋਂ canada ਆਉਂਦਾ, ਫਿਰ ਜਿਹੜਾ ਕੈਲੀਫੋਰਨੀਆ ਆ ਜਾਂਦਾ। ਸੋ ਫਿਰ ਟੈਸਲਾ ਤੁਹਾਨੂੰ ਪਤਾ ਬਣਾਉਂਦਾ, ਉਸ ਤੋਂ ਬਾਅਦ ਇਹਦਾ ਐਕਸ ਦੇ ਜਿਹੜੇ ਰੌਕਟ ਵਗੈਰਾ ਉਹ ਸਾਰੇ ਬਹੁਤ ਤੁਸੀਂ ਕਹਾਣੀ ਜਾਣਦੇ ਹੋ ਕਿ ਜਿਹੜੀ ਇਹ ਇਹਦੀ ਆ ਸਪੇਸ ਦੇ ਵਿੱਚ ਜੋ ਵੀ ਇਹ ਕੰਮ ਕਰ ਰਿਹਾ, ਮਾਰਸ ਨੂੰ ਜਾਣ ਦੀਆਂ ਗੱਲਾਂ ਕਰਦਾ। ਸੋ ਨੋ ਡਾਊਟ ਇੱਕ ਬ੍ਰਿਲੀਅੰਟ ਬਿਜ਼ਨਸਮੈਨ ਆ, ਬ੍ਰਿਲੀਅੰਟ ਜਿਹੜਾ ਟੈਕਨੋਲੋਜੀ ਜਿਸ ਤਰੀਕੇ ਨਾਲ ਟੈਸਲਾ ਕਾਰ ਇਹਨੇ ਬਣਾਈ ਆ, ਜਿਸ ਤਰੀਕੇ ਨਾਲ ਉਹ ਇਨਵੈਂਟ ਕੀਤੀ ਆ, ਬੜੀ ਜਿਹੜੀ ਆ ਇੱਕ ਸਕਸੈਸ ਸਟੋਰੀ ਆ। ਪਰ ਜਿਹੜੀ ਇਹਦੀ ਵਿਚਾਰਧਾਰਾ ਆ, ਜਿਸ ਤਰੀਕੇ ਨਾਲ ਇਹ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਸਪੈਸੀਫਿਕਲੀ ਇੱਕ ਤਾਂ ਵਾਈਟ ਹਾਊਸ ਦੇ ਵਿੱਚ ਇਹਦਾ ਹੱਥ ਹੋਣਾ, donald trump ਦਾ ਜਿਹੜਾ ਖਾਸਾ ਕਲੋਜ਼ ਮਿੱਤਰ, ਦੂਜਾ ਸਭ ਤੋਂ ਅਮੀਰ ਸ਼ਖਸ, ਇਹਦੇ ਨਾਲ ਇਹ ਦੁਨੀਆ ਤੇ ਬਹੁਤ ਸਾਰੇ ਪ੍ਰਭਾਵ ਪਾ ਸਕਦਾ, ਜਿਹਨੂੰ ਲੈ ਕੇ ਹੁਣ ਦੁਨੀਆ ਤੇ ਗੱਲ ਹੋਣੀ ਵੀ ਸ਼ੁਰੂ ਹੋ ਗਈ ਆ। ਹੁਣ ਕਈ ਯੂਰਪੀਅਨ ਲੀਡਰ ਨੇ ਇਹਦੇ ਖਿਲਾਫ ਕਹਿ ਲਓ ਕਿ ਬੋਲਣਾ ਵੀ ਸ਼ੁਰੂ ਕਰ ਦਿੱਤਾ ਕਿ ਭਾਈ ਆਪਣੀ ਡੋਮੇਨ ਦੇ ਵਿੱਚ ਰਹਿ, ਸਾਨੂੰ ਸਲਾਹਾਂ ਸਾਨੂੰ ਅਕਲਾਂ ਨਾ ਦੇ। ਤੇ ਯੂਕੇ ਦੇ ਪ੍ਰਧਾਨ ਮੰਤਰੀ ਨੇ ਵੀ ਚਲੋ ਹਜੇ ਬਹੁਤ ਕੋਈ ਸਖਤ ਸ਼ਬਦਾਂ ਦੇ ਵਿੱਚ ਤਾਂ ਕੋਈ ਇਹਨੂੰ ਨਹੀਂ ਕਹਿ ਰਿਹਾ, ਉਹਦੀ ਓਬਵੀਅਸਲੀ ਵਜ੍ਹਾ ਇੱਕ ਤਾਂ ਯੂਐਸ ਗਵਰਨਮੈਂਟ ਵੀ ਆ ਤੇ ਓਬਵੀਅਸਲੀ ਇੱਕ ਇਹ ਜਿਹੜਾ ਬਹੁਤ ਵੱਡਾ ਵਪਾਰੀ ਆ ਇਹ ਵੀ ਆ। ਪਰ ਇਹ ਤੁਸੀਂ ਦੇਖੋ ਕਿ ਕਈ ਯੂਰਪੀਅਨ ਲੀਡਰ ਨੇ ਹੁਣ ਇਹ ਗੱਲ ਕਹੀ ਆ ਕਿ ਈਲਨ ਮਸਕ ਨੂੰ ਕਿ ਭਾਈ ਤੂੰ ਥੋੜ੍ਹਾ ਜਿਹਾ ਆਪਣੇ ਹਿਸਾਬ ਕਿਤਾਬ ਨਾਲ ਚੱਲ, ਆਪਣੀ ਡੋਮੇਨ ਦੇ ਵਿੱਚ ਰਹਿ। ਬਰਤਾਨੀਆ ਦੇ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਨੇ ਵੀ ਇਹ ਜਿਹੜਾ ਇਹਨੂੰ ਕਿਹਾ, ਕਿਉਂਕਿ ਇੱਥੇ ਇਹਨੇ ਉਹ ਹੁਣ ਬੜਾ ਲੰਬੀ ਆਪਣੀ ਗੱਲਬਾਤ ਹੋ ਜਾਣੀ ਆ, ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਇੱਕ ਜਿਹੜਾ ਗਰੂਮਿੰਗ ਗੈਂਗ ਸਕੈਂਡਲ ਆ ਉਹਨੂੰ ਲੈ ਕੇ ਕਹਿ ਰਿਹਾ ਕਿ ਤੁਸੀਂ ਇਨਕੁਆਰੀ ਨਹੀਂ ਕੀਤੀ, ਤੇ ਇਹਦੇ ਚੱਲਦਿਆਂ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਤੇ ਬ੍ਰਿਟਿਸ਼ ਦੀ ਇੱਕ ਹੋਰ ਮਿਨਿਸਟਰ ਆ ਉਹਦੇ ਤੇ ਕਾਫੀ ਇਹਨੇ ਜਿਹੜੀ ਜੈਸ ਫਿਲਿਪਸ ਦੇ ਬਾਰੇ ਤਾਂ ਕਾਫੀ ਭੱਦੇ ਕਮੈਂਟ ਵੀ ਕੀਤੇ ਆ। ਇਸ ਕੱਦ ਦੇ ਬੰਦੇ ਨੂੰ ਇਸ ਤਰੀਕੇ ਦੀ ਕਮੈਂਟਬਾਜ਼ੀ ਵੈਸੇ ਕਰਨੀ ਨਹੀਂ ਚਾਹੀਦੀ। ਸੋ ਬਹੁਤ ਸਾਰੇ ਲੋਕਾਂ ਨੇ ਇੱਕ ਗੱਲ ਕਹੀ ਸੀ ਜਦੋਂ donald trump ਦੇ ਨਾਲ ਨਾਲ ਇਹਦੀ ਸ਼ੁਰੂਆਤ ਹੋਈ ਆ, ਕਈ ਜਿਹੜੇ ਐਕਸਪਰਟ ਸੀ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਦੇਖ ਲਿਓ ਇਹਦਾ donald trump ਦੇ ਨਾਲ ਤੇ ਮਸਕ ਦੇ ਇਹਨਾਂ ਦਾ ਕੋਈ ਜ਼ਿਆਦਾ ਲੰਬਾ ਸਮਾਂ ਮਿੱਤਰਤਾ ਨਹੀਂ ਰਹਿਣੀ, ਕਿਉਂਕਿ ਦੋਨੇ ਐਸੀ ਵਿਚਾਰਧਾਰਾ ਦੇ ਨੇ ਵੀ ਜਿੰਨਾ ਚਿਰ ਤਾਂ ਹਾਂ ਹਾਂ ਕਰੀ ਜਾਓਗੇ ਉਨਾ ਚਿਰ ਤਾਂ ਠੀਕ ਹੈ, ਜਦੋਂ ਕਿਸੇ ਗੱਲ ਦੀ ਮੁਖਾਲਫਤ ਕਰਨੀ ਸ਼ੁਰੂ ਕੀਤੀ ਤੇ ਨਾਲ ਹੀ ਵਿਗੜ ਜਾਣੀ ਆ। ਤੇ ਚਲੋ ਹਜੇ trump ਦੇ ਨਾਲ ਤਾਂ ਪਤਾ ਨਹੀਂ ਕਿੰਨਾ ਚਿਰ ਚੱਲੂਗੀ ਜਾਂ ਨਹੀਂ ਚੱਲੂਗੀ। ਇੱਕ ਯੂਕੇ ਦੇ ਵਿੱਚ ਰਹਿਣ ਵਾਲੇ ਲੋਕ ਜਾਣਦੇ ਆ ਕਿ ਸਾਡਾ ਵੀ trump ਹੈਗਾ ਇੱਥੇ, ਯੂਕੇ ਦੇ ਵਿੱਚ ਹੈਗਾ ਨਾਈਜਲ ਫਰਾਜ। ਨਾਈਜਲ ਫਰਾਜ ਵੀ ਉੱਦਾਂ ਦੀਆਂ ਗੱਲਾਂ ਕਰਦਾ ਜਿੱਦਾਂ ਦੀਆਂ donald trump ਕਰਦਾ। ਸੋ ਨਾਈਜਲ ਫਰਾਜ ਨੂੰ ਇਹਨੇ ਕਿਹਾ ਵੀ ਬੜਾ ਕਮਾਲ ਦਾ ਬੰਦਾ, ਈਲਨ ਮਸਕ ਕਹਿੰਦਾ ਵੀ ਬੜਾ ਕਮਾਲ ਦਾ ਬੰਦਾ, ਇਹਦੀ ਪਾਰਟੀ ਦੀ ਮੈਂ ਸਪੋਰਟ ਕਰਨੀ ਆ। ਇੱਕ ਟੋਮੀ ਰੋਬਿਨਸਨ ਵਾਲੇ ਮਸਲੇ ਤੇ ਇਹਨਾਂ ਦੀ ਥੋੜ੍ਹੀ ਜਿਹੀ ਖੜਕੀ ਤੇ ਈਲਨ ਮਸਕ ਨੇ ਆ ਪਰਸੋਂ ਉਦੋਂ ਹੀ ਪਤਾ ਲੱਗਾ ਜਦੋਂ ਠਾਹ ਦੇਣੀ ਟਵੀਟ ਮਾਰਿਆ ਕੱਢ ਕੇ, ਕਹਿੰਦਾ ਨਾਈਜਲ ਫਰਾਜ ਦੇ ਪੱਲੇ ਹੈ ਨਹੀਂ, ਇਹਦੇ ਕੋਲ ਹੈ ਨਹੀਂ ਕੱਖ ਜੋ ਯੂਕੇ ਨੂੰ ਅੱਗੇ ਲਿਜਾਣ ਲਈ ਚਾਹੀਦਾ। ਤੇ ਉਹ ਨਾਈਜਲ ਹੁਣੀ ਵਿਚਾਰੇ ਇਹ ਕਰਦੇ ਫਿਰਦੇ ਨਹੀਂ ਨਹੀਂ, ਕਹਿੰਦਾ ਉਸ ਤੋਂ ਬਾਅਦ ਉਹਨੇ ਦੋ ਟਵੀਟ ਮੈਨੂੰ ਰੀਟਵੀਟ ਵੀ ਕੀਤਾ ਦੋ ਵਾਰੀ, ਨਾਈਜਲ ਫਰਾਜ ਕਹਿੰਦਾ। ਸੋ ਉਹਦਾ ਕੋਈ ਪਤਾ ਨਹੀਂ ਉਹਨੇ ਕਿਹੜੇ ਵੇਲੇ ਕਿਹਦੇ ਦੁਆਲੇ ਹੋ ਜਾਣਾ। ਪਰ ਇਹ ਚਲੋ ਆਪਾਂ ਹਾਸੇ 'ਚ ਗੱਲ ਕਰ ਰਹੇ ਹਾਂ, ਪਰ ਐਕਚੁਅਲੀ ਬਹੁਤ ਸੀਰੀਅਸ ਗੱਲ ਹੈ, ਕਿਉਂਕਿ ਇਸ ਕੱਦ ਦਾ ਬੰਦਾ ਜਿਹਦੇ ਕੋਲ ਇੰਨੇ ਪੈਸੇ ਆ, ਇੰਨੀ ਤਾਕਤ, donald trump ਦੀ ਕੈਬਨਿਟ ਦੇ ਵਿੱਚ ਬੈਠਾ ਉਹ, ਸੋ ਜੇਕਰ ਉਹ ਇਸ ਤਰੀਕੇ ਨਾਲ ਆਫ the cuff remark ਕਰ ਰਿਹਾ ਨਾ, ਤੁਸੀਂ ਇੱਦਾਂ ਕੋਈ ਵੀ ਟਵੀਟ ਕਰਨਾ ਹੋਵੇ, ਪੋਸਟ ਕਰਨੀ ਹੋਵੇ, ਸਾਡੇ ਵਰਗੇ ਨੇ ਅਸੀਂ 10 ਵਾਰੀ ਸੋਚੀਦਾ, 15 ਵਾਰੀ ਪੜ੍ਹੀਦਾ, 20 ਵਾਰੀ ਉਸ ਚੀਜ਼ ਨੂੰ ਦੇਖੀਦਾ ਕਿ ਭਾਈ ਜੇਕਰ ਮੈਂ ਕੋਈ ਕੰਟਰੋਵਰਸ਼ੀਅਲ ਚੀਜ਼ ਕਹਿਣ ਲੱਗਾ ਇਹ ਸੱਚੀ ਵੀ ਹੈਗੀ ਹੈ, ਇਹਨੂੰ 5-7 ਸੋਰਸਸ ਤੋਂ ਮੈਂ ਚੈੱਕ ਕੀਤਾ ਕਿ ਨਹੀਂ ਕੀਤਾ। ਇਹ ਤਾਂ ਇੱਦਾਂ ਟਵੀਟ ਕਰਦਾ ਕਿ ਜਿੱਦਾਂ ਆਪਣੇ ਕਈ ਵਾਰੀ ਉੱਦਾਂ ਹੀ ਬੰਦੇ ਉੱਠ ਕੇ ਜਿਹੜਾ ਟਵੀਟ ਕਰ ਦਿੰਦੇ ਆ ਜਾਂ ਪੋਸਟ ਪਾ ਦਿੰਦੇ ਆ, ਬਾਅਦ ਵਿੱਚ ਮਾਫੀ ਮੰਗਣੀ ਪੈ ਜਾਵੇ ਜਾਂ ਡਿਲੀਟ ਕਰਨੀ ਪੈ ਜਾਵੇ, ਉਹ ਵੱਖਰੀ ਗੱਲ ਹੈ। ਸੋ ਹੁਣ ਇਹ ਈਲਨ ਮਸਕ ਇੰਨੀ ਤਾਕਤ ਦੇ ਨਾਲ ਇਸ ਤਰੀਕੇ ਨਾਲ ਜਿੱਧਰ ਨੂੰ ਜਾ ਰਿਹਾ, ਇਹ ਦੁਨੀਆ ਨੂੰ ਕਿੱਥੇ ਨੂੰ ਲੈ ਕੇ ਜਾਂਦਾ, ਇਹਦੇ ਤੇ ਆਪਾਂ ਲਗਾਤਾਰ ਗੱਲ ਕਰਦੇ ਰਵਾਂਗੇ। ਸੋ ਤੁਸੀਂ ਆਪਣੇ ਕਮੈਂਟਸ ਦੇ ਜ਼ਰੀਏ ਜਿਹੜਾ ਆਪਣੀ ਪ੍ਰਤੀਕਿਰਿਆ ਜ਼ਰੂਰ ਵਿਅਕਤ ਕਰਨੀ। ਨਾਲ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।